ਮੇਲਾ ਛਪਾਰ ਦਾ। ਛਪਾਰ ਮੇਲੇ ਦਾ ਅੱਜ ਚੌਥਾ ਦਿਨ ਹੈ ਤੇ ਟਾਈਮ ਦੇਖ ਸਕਦੇ ਹੋ, ਰਾਤ ਦੇ ਸੱਤ ਵੱਜ ਕੇ ਦਸ ਮਿੰਟ ਹੋ ਚੁੱਕੇ ਆ ਤੇ ਅੱਠ ਸਤੰਬਰ ਦੋ ਹਜ਼ਾਰ ਪੱਚੀ ਦੀ ਵੀਡੀਓ ਦਿਖਾਉਣ ਲੱਗਿਆ ਤੁਹਾਨੂੰ। ਮੇਲਾ ਛਪਾਰ ਦਾ, ਜੀ ਹਾਂ, ਪੰਜਾਬ ਦਾ ਮਸ਼ਹੂਰ ਮੇਲਾ। ਤੇ ਗੋਗਾ ਜਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਇਹ ਮੇਲਾ ਹਰ ਸਾਲ ਹੀ ਸਤੰਬਰ ਦੇ ਵਿੱਚ ਲੱਗਦਾ ਹੈ। ਜੀ ਹਾਂ, ਚੈੱਕ ਕਰੋ ਜੀ ਰਾਤ ਦਾ ਨਜ਼ਾਰਾ, ਛਪਾਰ ਮੇਲੇ ਦੀਆਂ ਰੌਣਕਾਂ।
लगा के जाइए।
ਲੋ ਜੀ, ਪਹੁੰਚ ਗਏ ਹਾਂ ਛਪਾਰ ਦੇ ਮੇਲੇ ਤੇ ਅੱਜ ਛਪਾਰ ਮੇਲੇ ਦਾ ਚੌਥਾ ਦਿਨ ਹੈ ਤੇ ਤੁਹਾਨੂੰ ਜੋ ਛਪਾਰ ਮੇਲੇ ਦੀ ਜੋ ਰੌਣਕਾਂ ਹੈ ਉਹ ਵਿਖਾ ਰਹੇ ਹਾਂ, ਰਾਤ ਦੀਆਂ ਰੌਣਕਾਂ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel Sanvi Rani Punjab ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਪਿੱਛੇ ਤੁਹਾਨੂੰ ਜੋ ਛਪਾਰ ਦਾ ਮੇਲੇ ਦਾ ਜੋ ਵੀਡੀਓ ਦਿਖਾ ਰਹੇ ਹਾਂ, ਅੱਜ ਫੇਰ ਆਪਾਂ ਚੱਲੇ ਹਾਂ ਛਪਾਰ ਦੇ ਮੇਲੇ ਤੇ। ਛਪਾਰ ਮੇਲੇ ਦਾ ਅੱਜ ਚੌਥਾ ਦਿਨ ਹੈ ਤੇ ਅੱਠ ਸਤੰਬਰ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਦੀ ਜੋ ਵੀਡੀਓ ਹੈ ਤੁਹਾਨੂੰ ਦਿਖਾਉਣ ਲੱਗਿਆ ਛਪਾਰ ਮੇਲੇ ਦੀਆਂ ਰੌਣਕਾਂ, ਕਿੰਨੀਆਂ ਰੌਣਕਾਂ ਲੱਗੀਆਂ ਛਪਾਰ ਦੇ ਮੇਲੇ ਦੇ ਵਿੱਚ, ਟੋਟਲੀ ਸਾਰਾ ਤੁਸੀਂ ਅੱਜ ਦੇ ਇਸ ਵੀਡੀਓ ਦੇਖ ਸਕਦੇ ਹੋ। ਸੋ ਵੀਡੀਓ ਨੂੰ ਸਕਿਪ ਨਾ ਕਰਨਾ, ਵੀਡੀਓ ਨੂੰ ਅਖੀਰ ਤੱਕ ਦੇਖੋ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਇਹ ਛਪਾਰ ਦਾ ਮੇਲਾ ਜੀ ਗੁੱਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਹਰ ਸਾਲ ਹੀ ਲੱਗਦਾ ਹੈ ਤੇ ਇਸ ਸਾਲ ਜੋ ਮੀਂਹ ਨੇ ਬਹੁਤ ਕੰਮ ਖਰਾਬ ਕਰ ਦਿੱਤਾ ਮੇਲੇ ਦਾ, ਕਿਤੇ ਕਿਤੇ ਤਾਂ ਹੜ੍ਹ ਵੀ ਆ ਗਏ ਤੇ ਕਾਫੀ ਦੁੱਖ ਦੀ ਗੱਲ ਹੈ। ਤੇ ਮੇਲੇ ਦਾ ਅੱਜ ਚੌਥਾ ਦਿਨ ਜੋ ਹੈ ਛਪਾਰ ਮੇਲੇ ਦਾ ਦਿਖਾਵਾਂਗੇ ਤੁਹਾਨੂੰ। ਮੰਨ ਕੇ ਚੱਲੋ ਇਹ ਹਫਤਾ ਪੂਰਾ ਮੇਲਾ ਜੋ ਛਪਾਰ ਦਾ ਚੱਲੇਗਾ। ਤੁਸੀਂ ਹੁੰਮ ਹੁਮਾ ਕੇ ਪਹੁੰਚੋ ਫਿਰ ਛਪਾਰ ਦੇ ਮੇਲੇ ਮੇਲੇ ਦਾ ਰੌਣਕਾਂ ਤੁਹਾਨੂੰ ਅੱਜ ਦੇ ਇਸ ਵੀਡੀਓ ਦਿਖਾਵਾਂਗੇ। ਚੈੱਕ ਕਰੋ ਜੀ, ਲਗਭਗ ਸ਼ਾਮ ਦੇ ਸੱਤ ਵੱਜਣ ਵਾਲੇ ਆ ਤੇ ਤੁਹਾਨੂੰ ਜੋ ਛਪਾਰ ਦਾ ਮੇਲਾ ਹੈ ਪੂਰਾ ਵੀਡੀਓ ਦਿਖਾਵਾਂਗੇ। ਵੀਡੀਓ ਦੇ ਅਖੀਰ ਤੱਕ ਤੁਸੀਂ ਬਣੇ ਰਹਿਣਾ, ਜ਼ਿਆਦਾ ਨਾ ਗੱਲਾਂ ਕਰਦੇ ਹੋਏ। ਸੋ ਚੱਲਦੇ ਹਾਂ ਫਟਾਫਟ ਦੇ ਅੰਦਾਜ਼ ਦੇ ਵਿੱਚ ਛਪਾਰ ਦੇ ਮੇਲੇ ਤੇ। ਲੋ ਜੀ, ਪਹੁੰਚ ਗਏ ਹਾਂ ਛਪਾਰ ਦੇ ਮੇਲੇ। ਸੋ ਚੈੱਕ ਕਰੋ ਜੀ, ਰਸ਼ ਚੈੱਕ ਕਰੋ। ਛਪਾਰ ਮੇਲੇ ਦਾ ਅੱਜ ਚੌਥਾ ਦਿਨ ਹੈ ਤੇ ਤੁਸੀਂ ਰੌਣਕਾਂ ਦੇਖ ਸਕਦੇ ਹੋ ਛਪਾਰ ਮੇਲੇ ਦੀਆਂ। ਵਾਹ ਜੀ ਵਾਹ! ਇੱਧਰ ਤੁਹਾਨੂੰ ਮਿਲ ਜਾਏਗਾ ਦੇਖਣ ਨੂੰ ਕਿਸ਼ਤੀ ਤੇ ਇੱਧਰ ਤੁਹਾਨੂੰ ਇਹੋ ਜਿਹੀਆਂ ਰੌਣਕਾਂ ਨੇ ਛਪਾਰ ਮੇਲੇ ਦੀਆਂ। ਪੂਰੀਆਂ ਰੌਣਕਾਂ ਲੱਗੀਆਂ ਛਪਾਰ ਦੇ ਮੇਲੇ ਦੇ ਵਿੱਚ ਅੱਜ। ਸੋ ਇੱਧਰ ਤੁਹਾਨੂੰ ਜੋ ਹੈ ਸੇਲ ਦੇਖਣ ਨੂੰ ਮਿਲੇਗਾ। ਲੋ ਜੀ, ਰਸ਼ ਦੇਖੋ ਜੀ, ਰਸ਼ ਚੈੱਕ ਕਰੋ। ਹੈਂ ਸੋ ਆ ਮਿਲਿਆ ਫੋਰਮੈਨ ਸਾਹਿਬ। ਫੋਰਮੈਨ ਜੀ, ਨਮਸਕਾਰ। ਵਧੀਆ ਲੱਗਿਆ ਜੀ ਮੇਲਾ ਛਪਾਰ ਦਾ? ਬਹੁਤ ਵਧੀਆ, ਬਹੁਤ ਵਧੀਆ। ਸੋ ਦੇਖ ਸਕਦੇ ਹੋ ਨਾ, ਰਸ਼ ਦੇਖੋ ਜੀ, ਛਪਾਰ ਮੇਲੇ ਦੇ ਵਿੱਚ ਰਸ਼ ਦੇਖ ਸਕਦੇ ਹੋ। ਵਾਹ ਜੀ ਵਾਹ, ਕੀ ਬਾਤ ਹੈ! ਚੈੱਕ ਕਰੋ ਜੀ, ਅੱਜ ਛਪਾਰ ਮੇਲੇ ਦਾ ਚੌਥਾ ਦਿਨ ਹੈ ਤੇ ਲਗਭਗ ਇਹ ਮੇਲਾ ਜੋ ਹੈ ਇਹ ਹਫਤਾ ਪੂਰਾ ਹੀ ਚੱਲੇਗਾ। ਰਸ਼ ਚੈੱਕ ਕਰੋ ਜੀ, ਪੂਰੇ ਰੌਣਕਾਂ ਲੱਗੀਆਂ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ! ਇਹ ਛਪਾਰ ਦਾ ਮੇਲਾ ਇਤਿਹਾਸਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ ਤੇ ਧਾਰਮਿਕ ਮੇਲਾ ਹੈ। ਤੇ ਇੱਧਰ ਤੁਹਾਨੂੰ ਜੋ ਹੈ ਇਹੋ ਜਿਹਾ ਜੋ ਕੁਛ ਨਜ਼ਾਰਾ ਹੈ ਛਪਾਰ ਮੇਲੇ ਦਾ। ਵਾਹ ਜੀ ਵਾਹ, ਚੈੱਕ ਕਰੋ ਜੀ ਸਾਹਮਣੇ, ਇਹ ਹੈ ਛਪਾਰ ਦਾ ਮੇਲਾ। ਤੇ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਅੱਠ ਸਤੰਬਰ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਦੀ ਵੀਡੀਓ ਹੈ। ਸੋ ਦੇਖ ਸਕਦੇ ਹੋ ਇਹੋ ਜਿਹਾ ਕੁਛ ਨਜ਼ਾਰਾ ਹੈ। ਇੱਥੇ ਭਾਈ ਸਾਹਿਬ ਤੁਹਾਨੂੰ ਮਿਲ ਜਾਏਗਾ ਮਸੰਮੀ ਦਾ ਜੂਸ। ਵਾਹ ਜੀ ਵਾਹ, ਛਪਾਰ ਦੇ ਮੇਲੇ ਦੇ ਵਿੱਚ ਜਾਏਗਾ ਤੀਹ ਰੁਪਏ ਦਾ ਗਲਾਸ। ਵਾਹ ਜੀ ਵਾਹ, ਕਿੱਥੇ ਮਿਲੇਗਾ? ਛਪਾਰ ਦੇ ਮੇਲੇ। ਚੈੱਕ ਕਰੋ ਜੀ, ਚੈੱਕ ਕਰੋ। ਆਪਾਂ ਹੁਣ ਜੂਸ ਪੀਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਛਪਾਰ ਦਾ ਮੇਲੇ ਦੀ ਵੀਡੀਓ। ਚੈੱਕ ਕਰੋ ਜੀ, ਚੈੱਕ ਕਰੋ, ਅੱਜ ਰਸ਼ ਚੈੱਕ ਕਰੋ ਜੀ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਸੋ ਇਹ ਹੈ Sanvi Rani, ਇਹਨੂੰ ਜੂਸ ਪਿਲਾਉਂਦੇ ਆ, ਪੀਲਾ ਜੂਸ ਪਿਲਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਮੇਲੇ ਦਾ ਚੌਥਾ ਦਿਨ ਹੈ ਤੇ ਟਾਈਮ ਲਗਭਗ ਤੁਹਾਨੂੰ ਮੈਂ ਦੱਸਦਾ, ਟਾਈਮ ਛੇ ਵੱਜ ਕੇ ਉਣਾਸਠ ਮਿੰਟ ਹੋ ਗਏ ਆ ਤੇ ਅੱਠ ਸਤੰਬਰ ਦੋ ਹਜ਼ਾਰ ਪੱਚੀ ਦੇ ਜੋ ਵੀਡੀਓ ਹੈ ਛਪਾਰ ਮੇਲੇ ਦੇ ਉਹ ਦਿਖਾਉਣ ਲੱਗੇ ਆ। ਚੈੱਕ ਕਰੋ ਜੀ, ਵਾਹ ਜੀ ਵਾਹ। ਤੇ ਮੈਨੂੰ ਛਪਾਰ ਦਾ ਮੇਲਾ ਇਤਿਹਾਸਿਕ ਮੇਲਾ ਹੈ, ਧਾਰਮਿਕ ਮੇਲਾ ਹੈ ਤੇ ਸੱਭਿਆਚਾਰਿਕ ਮੇਲਾ ਹੈ। ਇਹ ਮੇਲਾ ਹਰ ਸਾਲ ਹੀ ਬੜੀ ਧੂਮਧਾਮ ਦੇ ਨਾਲ ਛਪਾਰ ਪਿੰਡ, ਜ਼ਿਲ੍ਹਾ ਲੁਧਿਆਣਾ, ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ। ਤੇ ਛਪਾਰ ਮੇਲੇ ਦਾ ਤੁਹਾਨੂੰ ਜੋ ਅੱਜ ਦੀਆਂ ਜੋ ਰੌਣਕਾਂ ਹੈ ਵਿਖਾ ਰਹੇ ਹਾਂ, ਤੇ ਬੜੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ। ਤੇ ਚੈੱਕ ਕਰੋ ਜੀ, ਵਾਹ ਜੀ ਵਾਹ, ਇਹੋ ਜਿਹਾ ਨਜ਼ਾਰਾ ਨਹੀਂ ਮਿਲਣਾ ਜੀ ਤੁਹਾਨੂੰ। ਚੈੱਕ ਕਰੋ ਜੀ, ਆ ਜਾਂਦਾ ਕਿਸ਼ਤੀ। ਵਾਹ ਜੀ ਵਾਹ, ਛਪਾਰ ਦਾ ਮੇਲਾ। ਅੱਛਾ ਲਗਾ, ਅੱਛਾ ਲਗਾ। ਚੈੱਕ ਕਰੋ ਜੀ, ਚੈੱਕ ਕਰੋ। ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਬੜੇ ਬੜੇ ਚੰਡੋਲ, ਬੜੇ ਬੜੇ ਝੂਲੇ ਦਿਖਾਈ ਦੇਣਗੇ। ਸੋ ਸਭ ਤੋਂ ਜੋ ਡੇਂਜਰਸ ਝੂਲਾ ਹੈ ਆ ਤੁਸੀਂ ਦੇਖ ਸਕਦੇ ਹੋ ਸਾਹਮਣੇ। ਵਾਹ ਜੀ ਵਾਹ, ਸਭ ਤੋਂ ਬੜੇ ਚੰਡੋਲ, ਬੜੇ ਬੜੇ ਝੂਲੇ ਤੁਹਾਨੂੰ ਸਿਰਫ ਛਪਾਰ ਦੇ ਮੇਲੇ ਦੇ ਵਿੱਚ ਹੀ ਦਿਖਣਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਪੋਰਟ ਕਰਨਾ ਇਸ ਵੀਡੀਓ ਨੂੰ ਵੱਧ ਤੋਂ ਵੱਧ, ਉਹ ਦੇਖ ਸਕਦੇ ਹੋ ਨਾ। ਤੇ ਇੱਥੇ ਤੁਹਾਨੂੰ ਜੋ ਬੱਚਿਆਂ ਦੇ ਜੋ ਝੂਲੇ ਨੇ ਇਹ ਵੀ ਆ ਦੇਖਣ ਨੂੰ ਮਿਲੇਗਾ। ਸੋ ਬੜੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ। ਤੇ ਇਹ ਜੋ ਹਫਤਾ ਹੈ ਛਪਾਰ ਦਾ ਮੇਲਾ ਪੂਰਾ ਹੀ ਟੋਟਲੀ ਚੱਲੇਗਾ। ਤੇ ਚੈੱਕ ਕਰੋ ਜੀ, ਢੋਲ ਨਗਾਰੇ ਵੱਜਦੇ ਰਹਿੰਦੇ ਆ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ। ਇੱਧਰ ਤੁਹਾਨੂੰ ਜੋ ਬੱਚਿਆਂ ਦੇ ਝੂਲੇ ਇਹ ਵੀ ਆ ਦੇਖਣ ਨੂੰ ਮਿਲੇਗਾ। ਸੋ ਦੇਖ ਸਕਦੇ ਹੋ। ਸੋ ਅੱਜ ਆਈ ਹੈ Sanvi Rani ਵੀ ਆਈ ਹੈ ਮੇਰੇ ਨਾਲ, ਜਿਹਦਾ ਇਹ YouTube channel ਹੈ। ਸੋ ਦੇਖ ਸਕਦੇ ਹੋ। ਤੇ ਭਾਈ ਸਾਹਿਬ ਆਹ ਦੇਖੋ ਜੀ, ਜਿਹੜੇ ਢੋਲ ਨਗਾਰੇ ਵੱਜ ਰਹੇ, ਵਾਹ ਜੀ ਵਾਹ। ਪੰਜਾਬੀ ਵਿਰਸਾ ਨੂੰ ਦਰਸਾਉਂਦਾ ਛਪਾਰ ਦਾ ਮੇਲਾ ਇੱਥੇ ਤੁਹਾਨੂੰ ਮਿਲ ਜਾਏਗਾ। ਓਏ ਮੱਕੀ ਕਿੰਨੇ ਦਾ ਦੇਖ ਰਹਾ, ਚੈੱਕ ਕਰੋ। ਆਹ ਕਿੰਨੇ ਦਾ, ਕਿੰਨੇ ਦਾ? ਵੀਹ ਰੁਪਏ ਦਾ। ਲੋ ਜੀ, ਵੀਹ ਰੁਪਏ ਦਾ ਮਿਲ ਜਾਏਗਾ। ਵਾਹ ਜੀ ਵਾਹ।
भाई अपना भी चैनल है, सिस्टम ऑफ संतोष का चैनल यूट्यूब है।
ਹਾਂ, ਵਾਹ ਜੀ ਵਾਹ ਵਾਹ, ਖਿੱਚ ਦੋ ਖਿੱਚ ਦੋ, ਚੈੱਕ ਕਰੋ ਜੀ, ਚੈੱਕ ਕਰੋ। ਬੜੀਆਂ ਰੌਣਕਾਂ ਲੱਗੀਆਂ ਭਾ ਛਪਾਰ ਦੇ ਮੇਲੇ ਦੇ ਵਿੱਚ।
Check ਕਰੋ ਜੀ ਛਪਾਰ ਦਾ ਮੇਲਾ, ਸੜਕਾਂ ਜਾਮ। ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ ਹੈ। ਛਪਾਰ ਮੇਲੇ ਦਾ ਅੱਜ ਚੌਥਾ ਦਿਨ ਹੈ ਤੇ ਇਹ ਜੋ ਹਫਤਾ ਹੈ ਛਪਾਰ ਦਾ ਮੇਲਾ ਪੂਰਾ ਟੋਟਲੀ ਚੱਲੇਗਾ। ਤੇ ਛਪਾਰ ਦੇ ਮੇਲੇ ਦੀਆਂ ਜੋ ਰੌਣਕਾਂ ਹੈ ਤੁਸੀਂ ਦੇਖ ਸਕਦੇ ਹੋ, ਸੜਕਾਂ ਜਾਮ ਤੇ ਆਵਾਜਾਈ ਬਿਲਕੁਲ ਠੱਪ। ਵਾਹ ਜੀ ਵਾਹ। ਤੇ ਇੱਥੇ ਤੁਹਾਨੂੰ ਜੋ ਆ, ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ, ਵਾਹ ਜੀ ਵਾਹ, ਕੀ ਬਾਤ ਹੈ। ਇੱਥੇ ਤੁਹਾਨੂੰ ਇਹੋ ਜਿਹਾ ਕੁਝ ਜੁਗਾੜਮੈਂਟ ਮਿਲ ਜਾਏਗਾ। क्या रेट है इसके? क्या रेट है? पचास रुपए का। पचास रुपए का मिल जाएगा, ਪੰਜਾਹ ਰੁਪਏ ਦਾ। ਚੈੱਕ ਕਰੋ ਜੀ, ਚੈੱਕ ਕਰੋ। ਵਾਹ ਜੀ ਵਾਹ, ਬੜੇ ਬੜੇ ਝੂਲੇ, ਬੜੇ ਬੜੇ ਚੰਡੋਲ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦਿਖੇਗਾ। ਸੋ ਰੌਣਕਾਂ ਦੇਖ ਸਕਦੇ ਹੋ ਛਪਾਰ ਮੇਲੇ ਦੀਆਂ, ਪੂਰੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ, ਚੈੱਕ ਕਰੋ ਜੀ ਛਪਾਰ ਦਾ ਮੇਲਾ। ਛਪਾਰ ਦਾ ਮੇਲਾ ਗੋਗਾ ਜਾਹਰ ਵੀਰ ਜੀ ਤੇ ਬਾਬਾ ਸਿੰਘ ਸੁਲੱਖਣ ਜੀ ਦੀ ਯਾਦ ਦੇ ਵਿੱਚ ਹਰ ਸਾਲ ਹੀ ਲੱਗਦਾ ਹੈ ਤੇ ਬੜੀ ਦੂਰ ਦੂਰੋਂ ਜੋ ਸੰਗਤਾਂ ਨੇ ਦਰਬਾਰ ਦੇ ਵਿੱਚ ਪਹੁੰਚਦੀਆਂ ਨੇ। ਇਹ ਮੇਲਾ ਇੱਕ ਇਤਿਹਾਸਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ ਤੇ ਧਾਰਮਿਕ ਮੇਲਾ ਹੈ। ਤੇ ਬੜੇ ਬੜੇ ਚੰਡੋਲ, ਬੜੇ ਬੜੇ ਝੂਲੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਉਹ ਦੇਖ ਸਕਦੇ ਹੋ ਸੜਕਾਂ ਜਾਮ।
ਸ਼ਾਂਤੀ, ਸ਼ਾਂਤੀ।
ਚੈੱਕ ਕਰੋ, ਤੁਹਾਨੂੰ ਇੱਧਰ ਮੌਤ ਦਾ ਖੂਹ ਦਿਖੇਗਾ ਤੇ ਇੱਧਰ ਤੁਹਾਨੂੰ ਬੜੇ ਬੜੇ ਚੰਡੋਲ, ਬੜੇ ਬੜੇ ਝੂਲੇ।
चलाएगा वो लागे जाओ शांति शांति शांति। पुलिस आएगा बुलेट, पुलिस आएगा बुलेट, आगे जाओ। पुलिस आएगा बुलेट, आगे जाओ। पुलिस आएगा बुलेट, जल्दी पहुंचो। टिकट का पचास रुपये लगा के जाओ। ये आ गया बेटा घी, आ गया बेटा टमाटर, आ गया बेटा तुझा, जल्दी पहुंचो भी।
ਚੈੱਕ ਕਰੋ, ਪੂਰੀਆਂ ਰੌਣਕਾਂ ਲੱਗ ਰਹੀਆਂ ਛਪਾਰ ਦੇ ਮੇਲੇ ਵਿੱਚ। ਬੜੇ ਬੜੇ ਝੂਲੇ, ਬੜੇ ਬੜੇ ਝੂਲੇ ਆ ਤੁਹਾਨੂੰ ਛਪਾਰ ਦੇ। ਸੋ ਚੱਲਦੇ ਆ ਅੱਗੇ ਤੇ ਇੱਥੇ ਤੁਹਾਨੂੰ ਜੋ ਹੈ ਖਜਲਾ ਮਿਲ ਜਾਏਗਾ, ਜਿਹਨੂੰ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਪਾਥੀ, ਕਾਫੀ ਮਸ਼ਹੂਰ ਹੈ। ਤੇ ਪਿੱਛੇ ਜੋ ਹੈ ਬੈਠਣ ਦਾ ਜੋ ਇਹਨਾਂ ਨੇ ਜੋ ਕੀਤਾ ਹੋਇਆ ਬੈਠਣ ਦਾ, ਜੋ ਨੀਚੇ ਬੰਦਾ ਬੈਠ ਕੇ ਖਾ ਸਕਦਾ ਹੈ। ਸਾਹਮਣੇ ਦੇਖ ਸਕਦੇ ਹੋ।
जल्दी पहुंचा टिकट वाले, जल्दी जल्दी पहुंचा। चलो साइड कर लो उसको, आगे ले लो उसको यहाँ से, चल चला के ले लो उसको। चला जल्दी जल्दी पहुंचा टिकट वाले, जल्दी पहुंचा। चलते रहो, टिकट लेके चलते रहो, पर्ची लेके चलते रहो, मौत के कुएं का टिकट लेके चलते रहो, जल्दी आ जाओ।
ਵਾਹ ਜੀ ਵਾਹ, ਚੈੱਕ ਕਰੋ, ਚੈੱਕ ਕਰੋ ਜੀ, ਚੈੱਕ ਕਰੋ।
टिकट यहाँ मिलेगा इधर। हेलो भैया जी, टिकट यहाँ से लेके चलो, आ जाओ जल्दी जल्दी आ जाओ, टिकट ले लो। हेलो चलो जल्दी जल्दी पहुंचा, पहुंचा पहुंचा टिकट वाले पहुंचाओ, पर्ची लेके चलते रहो, टिकट लेके चलते रहो, जल्दी जल्दी आ जाओ।
ਕਿਆ ਬਾਤ ਹੈ। ਛਪਾਰ ਦੇ ਮੇਲੇ ਵਿੱਚ ਬੱਚੇ ਵੀ ਪਹੁੰਚੇ ਆ ਫੈਮਿਲੀ ਮੈਂਬਰਾਂ ਦੇ ਨਾਲ। ਸੋ ਦੇਖ ਸਕਦੇ ਹੋ,
पहुंचा पहुंचा टिकट वाले, पहुंचा टिकट वाले, पहुंचा टिकट वाले, पहुंचा। जल्दी जल्दी चलाओ, जल्दी जल्दी चलाओ, टिकट वाले जल्दी जल्दी पहुंचा।
ਪੂਰੀਆਂ ਰੌਣਕਾਂ ਲੱਗੀਆਂ ਛਪਾਰ ਦੇ ਮੇਲੇ ਵਿੱਚ।
टिकट इधर मिलेगा, पर्ची इधर मिलेगा, मौत की कुएं का लड़की करेगा मुकाबला। ये मैडम आया है, मैडम ये वाली भी मोदी बिल्डर आया है, बुलेट गड्डी चला जाए अंदर में। आ जाओ जल्दी जल्दी आ जाओ। पचास रुपया टिकट है मौत के कुएं का, टिकट का केवल पचास रुपये लगता है, जल्दी आ जाओ। चला जल्दी जल्दी पहुंचा, जल्दी जल्दी पहुंचाओ, टिकट वाले पहुंचाओ। हाँ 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 हाँ, जल्दी जल्दी चलाओ, जल्दी जल्दी पहुंचाओ।
ਲੋ ਜੀ, ਪਹੁੰਚ ਗਏ ਆਪਾਂ ਪਿੰਡ ਛਪਾਰ।
टिकट यहाँ मिलेगा मौत के कुएं का, टिकट लेके चलेंगे, मौत के कुएं का पर्ची लेके चलेंगे।
ਚੈੱਕ ਕਰੋ।
चला जल्दी जल्दी चलाओ, जल्दी जल्दी पहुंचा। टिकट वाले जल्दी आ जाओ, यहाँ मिलेगा इधर। छोटे छोटे बच्चों का टिकट नहीं लगेगा, जल्दी जल्दी आ जाओ।
ਵਾਹ ਜੀ ਵਾਹ,
चला जल्दी जल्दी।
टिकट वाले जल्दी पहुंचा, टिकट वाले जल्दी पहुंचा। वाटा वाटा टिकट वाटा बुकिंग वाला टिकट वाटा पर्ची वाटा टिकट वाटा मौत की खुलेगा, जल्दी चलाओ चलाओ, जल्दी जल्दी चलाओ, जल्दी जल्दी चलाओ, जल्दी जल्दी पहुंचाओ। चालू है भर्ती टिकट वालों का, जल्दी आ जाओ। भर्ती चालू है टिकट वालों का, जल्दी आ जाओ। पचास रुपया टिकट है, टिकट देखते जाओ, टिकट लेते जाओ। आपके का इधर मिलेगा, जल्दी जल्दी आ जाओ।
ਇੱਥੇ ਤੁਹਾਨੂੰ ਮਿਲ ਜਾਏਗਾ ਇਹੋ ਜਿਹਾ ਕੁਛ।
ये फैमिली के देखने वाले खेल और फैमिली के देखने वाले शो।
क्या होता है? ਲੋ ਜੀ, ਚੈੱਕ।
चलो जल्दी जल्दी पहुंचाओ, टिकट लेके पहुंचो, पर्ची लेके पहुंचो।
ਕਿੰਨਾ ਰੇਟ ਕਿੰਨੇ ਦਾ? ਸੌ ਰੁਪਏ ਦਾ।
मौत
ਵਾਹ ਜੀ ਵਾਹ,
आ जाओ, जल्दी जल्दी आ जाओ, जल्दी जल्दी आ जाओ, जल्दी जल्दी आ जाओ।
ਇਹ ਤੁਹਾਨੂੰ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ।
टाइम केवल दो मिनट रह गया, टाइम केवल दो मिनट है, टाइम केवल दो मिनट।
ਚੈੱਕ ਕਰੋ ਜੀ, ਚੈੱਕ ਕਰੋ।
ये लड़की करेगा मुकाबला, ये मैडम करेगा मुकाबला अंदर में। चला जल्दी पहुंच जाओ। और फिर ये आते सही है, इधर पीछे कर ले यहाँ से, इधर पीछे कर ले यहाँ से, आगे मैं तेरा वहां छोड़ दूंगा मेले से बाहर तुझे। एक हजार बार समझा के तुझे सुबह से गिरा है। चला जल्दी जल्दी पहुंचा, टिकट वाले जल्दी जल्दी पहुंचाओ। टिकट लेके चलते रहो, पर्ची लेके चलते रहो, जल्दी जल्दी आ जाओ। यहाँ मिलेगा टिकट, यहाँ मिलेगा पर्ची, इधर मिलेगा, जल्दी जल्दी आ जाओ। पचास रुपया टिकट है, बच्चों का नहीं लगेगा, जल्दी आ जाओ।
ਵਾਹ ਜੀ ਵਾਹ, ਚੈੱਕ ਕਰੋ ਜੀ।
हाँ हाँ लड़की मैडम आया है, मैडम मैडम करेगा मुकाबला अंदर में, बुलेट गड्डी चलाएगा लड़की।
ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਕਿਸ਼ਤੀ ਨੂੰ ਦੇਖਣ ਨੂੰ ਮਿਲੇਗਾ। ਬਹੁਤ ਹੀ ਆ ਡੇਂਜਰਸ ਝੂਲਾ ਹੈ ਕਿਸ਼ਤੀ, ਬਹੁਤ ਹੀ ਬੜਾ ਝੂਲਾ ਛਪਾਰ ਦੇ ਮੇਲੇ ਦੇ ਵਿੱਚ ਕਿਸ਼ਤੀ।
चला जल्दी जल्दी पहुंचाओ, पहुंचो पहुंचाओ, टिकट वाले पहुंचो, टिकट वाले पहुंचाओ।
ਵਾਹ ਜੀ, ਚੈੱਕ ਕਰੋ।
तैयार हो गई सारी की सारी कलाकार तैयार हो गई।
ਸੋ ਚੱਲਦੇ ਹਾਂ ਆਪਾਂ ਹੋਰ ਅੱਗੇ ਤੇ ਦਿਖਾਉਂਦੇ ਆ ਤੁਹਾਨੂੰ ਛਪਾਰ ਮੇਲੇ ਦੀਆਂ ਰੌਣਕਾਂ।
अब होगा चालीस जल्दी जल्दी आ जाओ, जल्दी जल्दी आ जाओ। यहाँ मिलेगा टिकट, यहाँ मिलेगा, पर्ची इधर मिलेगा, जल्दी चलाओ।
ਪੂਰੀਆਂ ਰੌਣਕਾਂ ਲੱਗੀਆਂ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ,
ਸੌ ਰੁਪਏ।
ਸੌ ਰੁਪਏ ਦਾ।
ਵੀ ਬਣਾ ਦੇ ਮੂਵੀ
ਵਾਹ ਜੀ,
ਪਾਉਣੀ ਆ YouTube।
ਸੋ ਚੈੱਕ ਕਰੋ ਜੀ, ਚੈੱਕ ਕਰੋ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ, ਇਤਿਹਾਸਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ। ਵਾਹ ਸ੍ਰੀ ਅਕਾਲ। ਚੈੱਕ ਕਰੋ ਜੀ, ਚੈੱਕ ਕਰੋ ਛਪਾਰ ਦਾ ਮੇਲਾ। ਛਪਾਰ ਮੇਲੇ ਦਾ ਅੱਜ ਚੌਥਾ ਦਿਨ ਹੈ ਤੇ ਰੌਣਕਾਂ ਤੁਸੀਂ ਚੈੱਕ ਕਰੋ। ਵਾਹ ਜੀ ਵਾਹ। ਕੀ ਕਿੰਨੇ ਦਾ? ਸੱਠ ਰੁਪਏ ਦਾ। ਸੋ ਦੇਖ ਸਕਦੇ ਹੋ, ਤੁਹਾਨੂੰ ਸਾਰਾ ਜੋ ਮੇਲਾ ਹੈ ਛਪਾਰ ਦਾ ਮੇਲਾ ਦਿਖਾਵਾਂਗੇ। ਤੁਸੀਂ ਬਸ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਆ। ਤੁਹਾਨੂੰ ਜੋ ਇਹ ਵੀਡੀਓ ਹੈ Sanvi Rani Punjab YouTube ਤੇ ਦਿਖਾਇਆ ਜਾ ਰਿਹਾ ਹੈ। ਤੇ ਪੰਜਾਬ ਦਾ ਜੋ ਬੜਾ ਮੇਲਾ ਹੈ, ਮਾਲਵੇ ਦਾ ਬੜਾ ਮੇਲਾ ਛਪਾਰ ਦਾ ਮੇਲਾ, ਇਤਿਹਾਸਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ ਤੇ ਧਾਰਮਿਕ ਮੇਲਾ ਹੈ। ਤੇ ਮੈਂ ਤੁਹਾਨੂੰ ਜਿਵੇਂ ਕਿ ਪਿੱਛੇ ਵੀਡੀਓ ਦੇ ਵਿੱਚ ਦੱਸਦਾ ਆ ਰਿਹਾ ਹਾਂ, ਤੇ ਬੜੀਆਂ ਰੌਣਕਾਂ ਲੱਗਦੀਆਂ ਭਾਈ ਸਾਹਿਬ ਛਪਾਰ ਦੇ ਮੇਲੇ ਦੇ ਵਿੱਚ। ਇੱਥੋਂ ਚੈੱਕ ਕਰੋ ਛਪਾਰ ਮੇਲੇ ਦਾ ਪਿਆਰਾ ਜਿਹਾ ਵਿਊ, ਵਾਹ ਜੀ ਵਾਹ, ਬਹੁਤ ਹੀ ਸੋਹਣਾ ਵਿਊ ਹੈ ਛਪਾਰ ਦੇ ਮੇਲੇ ਦਾ। ਬਹੁਤ ਹੀ ਦੁਨੀਆ ਛਪਾਰ ਦੇ ਮੇਲੇ ਵਿੱਚ ਆਈ ਹੋਈ ਹੈ।
ਆਜੋ ਭਾਈ, ਇੱਧਰ ਖੜੀ ਆ ਗੱਡੀ ਸ਼੍ਰੀ ਭੈਣੀ ਸਾਹਿਬ ਵਾਲਿਆਂ ਦੀ, ਖੋਏ ਵਾਲੀ ਕੁਲਫੀ।
ਗਰਮ ਗਰਮ ਖਜਲਾ, ਖਜਲਾ ਨੂੰ ਪੰਜਾਬੀ ਦੇ ਵਿੱਚ ਕਿਹਾ ਜਾਂਦਾ ਹੈ ਪਾਥੀਆਂ, ਤੇ ਤੁਹਾਨੂੰ ਛਪਾਰ ਦੇ ਮੇਲੇ ਵਿੱਚ ਮਿਲੇਗਾ, ਜ਼ਰੂਰ ਖਾ ਕੇ ਵੇਖੋ ਇੱਕ ਵਾਰ। ਤੇ ਇਹਨਾਂ ਦਾ ਰੇਟ ਆ ਪੰਜਾਹ ਰੁਪਏ ਦਾ ਤੁਹਾਨੂੰ ਇੱਕ, ਸੌ ਰੁਪਏ ਦੇ ਤੁਹਾਨੂੰ ਜੋ ਦੋ ਮਿਲ ਜਾਣਗੇ ਜੀ। ਚੈੱਕ ਕਰੋ ਤੁਸੀਂ, ਚਾਸ਼ਨੀ ਦੇ ਵਿੱਚ ਪਾ ਕੇ ਜੋ ਖਜਲੇ ਨੂੰ ਤਿਆਰ ਕੀਤਾ ਜਾਂਦਾ ਹੈ। ਸੋ ਦੇਖ ਸਕਦੇ ਹੋ। ਸੋ ਦੋਸਤੋ, ਬਾਬਿਆਂ ਦਰਬਾਰ ਦੇ ਵਿੱਚ ਢੋਲ ਨਗਾਰੇ ਵੱਜਦੇ ਰਹਿੰਦੇ ਸੀ, ਪੂਰੀਆਂ ਰੌਣਕਾਂ ਹੁੰਦੀਆਂ ਨੇ ਛਪਾਰ ਦੇ ਮੇਲੇ ਤੇ। ਦੇਖ ਸਕਦੇ ਹੋ ਇਸ ਜਗ੍ਹਾ ਤੇ ਢੋਲ ਨਗਾਰੇ ਵੱਜਦੇ ਸੀ, ਠੀਕ ਹੈ ਜੀ। ਤੇ ਇਸ ਜਗ੍ਹਾ ਤੇ ਦਰਬਾਰ ਹੈ ਬਾਬਾ ਜ਼ਾਹਰ ਪੀਰ ਜੀ ਦਾ, ਜਿੱਥੇ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਸ਼ਰਧਾਲੂ ਭਗਤ ਮੱਥਾ ਟੇਕਣ ਦੇ ਵਾਸਤੇ ਆਉਂਦੇ ਨੇ। ਜੀ ਹਾਂ, ਮੱਥਾ ਟੇਕਣ ਦੇ ਵਾਸਤੇ ਆਉਂਦੇ ਨੇ। ਤੇ ਆਪਾਂ ਇੱਧਰ ਜਾ ਕੇ ਵੀ ਦਰਸ਼ਨ ਕਰਕੇ ਆਵਾਂਗੇ, ਢੋਲ ਨਗਾਰੇ ਵੱਜਦੇ ਰਹਿੰਦੇ।
ਵੀਡੀਓ ਦੇ ਦਵਾਂ ਮੈਂ।
टिकट लेके चल रहा, पर्ची लेके चल रहा, जल्दी आ जाओ। टिकट इधर मिलेगा, नॉर्थ की फ्री का पर्ची इधर मिलेगा। आ जाओ, जल्दी जल्दी आ जाओ। यहाँ मिलेगा टिकट, यहाँ मिलेगा पर्ची, जल्दी चलो। पर्ची चालू है टिकट वालों का, जल्दी जल्दी पहुंच जाओ। आ जाओ, छोटे छोटे बच्चों का टिकट नहीं लगेगा, आ जाओ। ऐसे ना देखो दूर खड़े होके। हाँ हाँ, इधर मिलेगा पचास रुपया टिकट लगेगा, जल्दी चलाओ टिकट वाले, जल्दी जल्दी पहुंच जाओ जल्दी।
ਤੇ ਪੂਰਾ ਰਸ਼ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਇਹ ਮੇਲਾ ਲਗਭਗ ਇਹ ਹਫਤਾ ਪੂਰਾ ਚੱਲੇਗਾ। ਵੀਡੀਓ ਕਿਹੋ ਜਿਹਾ ਲੱਗਿਆ ਜਰੂਰ ਤੁਸੀਂ ਕਮੈਂਟ ਕਰਨਾ ਹੈ, ਵੀਡੀਓ ਨੂੰ ਲਾਈਕ ਕਰਨਾ ਹੈ, ਸ਼ੇਅਰ ਕਰਨਾ, ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਫੇਰ ਤੋਂ ਇੱਕ ਨਏ ਬਲੌਗ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ। ਸੋ ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।